ਫਲੈਗ ਮਾਰਚ ਕੱਢਿਆ ਗਿਆ, ਕੀ ਖਾਸ ਸੁਨੇਹਾ ਇਸ ਰਾਹੀਂ ਦਿੱਤਾ ਜਾ ਰਿਹਾ?
ਪਠਾਨਕੋਟ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅੱਜ ਪਠਾਨਕੋਟ ਸ਼ਹਿਰ ਦੇ ਵਿੱਚ 26 ਜਨਵਰੀ ਦੇ ਕਾਰਨ ਰੂਟੀਨ ਦੇ ਵਿੱਚ ਅਸੀਂ ਫਲੈਗ ਮਾਰਚ ਕੱਢਿਆ ਹੈਗਾ, ਤਾਂ ਜੋ ਜਿਹੜੇ ਸ਼ਹਿਰ ਵਾਸੀ ਹੈ ਸੁਰੱਖਿਆ ਦੀ ਜਿਹੜੀ ਹੈ ਭਾਵਨਾ ਨੂੰ ਮਹਿਸੂਸ ਕਰ ਸਕਣ। ਅਸੀਂ ਜਿਹੜੇ ਪੰਜਾਬ ਪੁਲਿਸ ਜਿਹੜੀ ਹੈ ਪਠਾਨਕੋਟ, ਇਹ ਹਰ ਤਰ੍ਹਾਂ ਨਾਲ ਤਿਆਰ ਹੈ ਤੇ ਜਿੰਨੇ ਵੀ ਆਪਣੇ ਸ਼ਹਿਰ ਵਾਸੀ ਨੇ ਉਹ 26 ਜਨਵਰੀ ਦਾ ਜਿਹੜਾ ਤਿਉਹਾਰ ਹੈ ਬਿਲਕੁਲ ਖੁਸ਼ੀ ਹੈ ਤੇ ਉਤਸ਼ਾਹ ਨਾਲ ਮਨਾਉਣ।
ਕਿੰਨੀ ਨਾਕਾਬੰਦੀ ਸਰ ਇਹਦੇ ਮੱਦੇਨਜ਼ਰ ਕੀਤੀ ਗਈ ਹੈ ਔਰ ਕਿਸ ਤਰ੍ਹਾਂ ਦੀ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ?
ਤੁਸੀਂ ਨਾ ਦੇਖਿਆ ਹੋਣਾ ਰੂਟੀਨ ਦੇ ਵਿੱਚ ਵੀ ਕਾਫੀ ਰਾਤ ਅਤੇ ਦਿਨ ਜਿਹੜੇ ਆ ਲਗਾਤਾਰ ਜਿਹੜੀ ਆ ਉਹ ਨਿਗਰਾਨੀ, ਮਤਲਬ ਨਾਕਾਬੰਦੀ ਵੀ ਕੀਤੀ ਜਾ ਰਹੀ ਹੈ ਔਰ ਫਲੈਗ ਮਾਰਚ ਵੀ ਕੀਤਾ ਜਾ ਰਿਹਾ ਔਰ ਸਪੈਸ਼ਲ ਨਾਕਾਬੰਦੀ ਲਾ ਕੇ ਚੈਕਿੰਗ ਵੀ ਕੀਤੀ ਜਾ ਰਹੀ ਹੈ। ਸੋ ਇਹਦੇ ਵਿੱਚ ਨੰਬਰ ਦੱਸਣਾ ਤਾਂ ਹਲੇ ਮੁਨਾਸਬ ਨਹੀਂ ਹੋਏਗਾ, ਬਟ ਕਾਫੀ ਅਸੀਂ ਮਤਲਬ ਪੁਖਤਾ ਜਿਹੜੇ ਸੁਰੱਖਿਆ ਦੇ ਪ੍ਰਬੰਧ ਕੀਤੇ ਹੋਏ ਨੇ।
ਪਬਲਿਕ ਪਲੇਸ ਤੇ ਵੀ ਚੈਕਿੰਗ ਰੈਗੂਲਰ ਚੱਲ ਰਹੀ ਹੈ?
ਬਿਲਕੁਲ ਬਿਲਕੁਲ ਜੀ, ਥਾਂ ਥਾਂ ਤੇ ਤੁਸੀਂ ਦੇਖਿਆ ਹੋਣਾ ਨਾਕੇ ਲਾ ਕੇ ਚੈਕਿੰਗ ਹੋ ਰਹੀ ਹੈ। ਅਸੀਂ ਬਿਲਕੁਲ ਹੀ ਜਿਹੜੀ ਪਠਾਨਕੋਟ ਪੁਲਿਸ ਬਿਲਕੁਲ ਅਲਰਟ ਤੇ ਹੈ।
ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹ ਅਪੀਲ ਕਰਨਾ ਵੀ ਉਹ ਜੇ ਕਿਸੇ ਸ਼ੱਕੀ ਵਿਅਕਤੀ ਨੂੰ ਦੇਖਣ ਤੇ ਤੁਰੰਤ ਪੁਲਿਸ ਨੂੰ ਸੂਚਿਤ ਕਰਨ ਤੇ ਜਿਹੜਾ ਆਪਣਾ 26 ਜਨਵਰੀ ਦਾ ਦਿਨ ਆ ਬਿਲਕੁਲ ਹੀ ਉਤਸ਼ਾਹ ਦੇ ਨਾਲ ਮਨਾਉਣ।